Shiroani Akali Dal ਦਾ ਪ੍ਰਚਾਰ ਪੁਰਜ਼ੋਰ ਚੱਲਦਾ ਪਿਆ ਹੈ। shiroani akali dal ਲਗਾਤਾਰ punjab ਬਚਾਓ ਯਾਤਰਾ ਦੇ ਅਧੀਨ ਪੂਰੇ punjab ਦਾ ਭ੍ਰਮਣ ਕਰਦੀ ਪਈ ਹੈ, ਪਰ ਇਸ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਟਿੱਕਾ ਟਿੱਪਣੀ ਦਾ ਦੌਰ ਵੀ ਜਾਰੀ ਹੈ। ਫਿਲਹਾਲ ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਉਹਨਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੀ ਇਹ ਪ੍ਰਚਾਰ ਕੀਤਾ ਜਾ ਰਿਹਾ। ਸਾਰੀਆਂ ਪਾਰਟੀਆਂ ਰੁੱਝੀਆਂ ਤਾਂ ਹੋਈਆਂ ਨੇ, ਪਰ ਉਸੇ ਪ੍ਰਚਾਰ ਦੇ ਵਿੱਚ ਟਿੱਕਾ ਟਿੱਪਣੀ ਜਿਵੇਂ ਦੌਰ ਚੱਲ ਪੈਂਦਾ ਆ, ਉਸੇ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਖਿਲਾਫ ਬੋਲਣ ਦਾ ਦੌਰ ਵੀ ਚੱਲ ਪੈਂਦਾ। ਔਰ punjab ਦੇ ਵਿੱਚ ਇਹ ਕੋਈ ਨਵੀਂ ਗੱਲ ਨਹੀਂ ਹੈ। punjab ਦੇ ਵਿੱਚ ਸਟੇਜ ਦੇ ਦਿੱਤੇ ਬਿਆਨ ਜਿਹੜੇ ਨੇ ਉਹ ਜ਼ਿਆਦਾ ਉਭਾਰੇ ਜਾਂਦੇ ਨੇ। punjab ਦੇ ਅੰਦਰ ਸਿਆਸੀ ਪਾਰਟੀਆਂ ਦੀ ਆਪਸੀ ਟਿੱਕਾ ਟਿੱਪਣੀ ਹੈ ਜਿਹੜੀ ਉਹ ਜ਼ਿਆਦਾ ਉਭਾਰੀ ਜਾਂਦੀ ਹੈ ਅਤੇ ਉਸੇ ਦੀ ਲੀਹੀ ਦੇ ਉੱਤੇ shiroani akali dal ਦੇ ਵੱਲੋਂ ਵੀ ਟਿੱਪਣੀ ਕੀਤੀ ਗਈ ਹੈ। ਦਰਅਸਲ ਲੋਕਾਂ ਦੇ ਵਿੱਚ ਵਿਚਰ ਰਹੇ ਹੁੰਦੇ ਨੇ, ਸਟੇਜ ਸ਼ੋਅ ਹੁੰਦਾ ਤੇ ਬਿਕਰਮ ਸਿੰਘ ਮਜੀਠੀਆ ਸਟੇਜ ਦੇ ਉੱਤੇ ਖੜੇ ਹੁੰਦੇ ਨੇ, ਆਪਣੇ ਉਸੇ ਬੇਬਾਕ ਅੰਦਾਜ਼ ਦੇ ਨਾਲ punjab ਸਰਕਾਰ ਦੇ ਖਿਲਾਫ ਤੰਜ ਕੱਸ ਰਹੇ ਹੁੰਦੇ ਨੇ। ਬਿਕਰਮ ਸਿੰਘ ਮਜੀਠੀਆ ਲੰਘੇ ਦਿਨ ਵੀ ਕਾਫੀ ਐਕਟਿਵ ਨਜ਼ਰ ਆਏ ਨੇ। ਇੱਕ ਪਾਸੇ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਡਰੱਗ ਕੇਸ ਦੇ ਵਿੱਚ ਸੰਮਨ ਵੀ ਭੇਜੇ ਗਏ ਨੇ। ਖੈਰ, ਉਹਨਾਂ ਦੇ ਬਦੌਲਤ ਬਿਕਰਮ ਸਿੰਘ ਮਜੀਠੀਆ ਵੱਖ-ਵੱਖ ਥਾਵਾਂ ਤੇ ਪ੍ਰੈਸ ਕਾਨਫਰੰਸਸ ਕਰਦੇ ਨਜ਼ਰ ਆਏ ਨੇ। ਚੰਡੀਗੜ੍ਹ, ਜਲੰਧਰ ਖਾਸ ਕਰਕੇ ਪ੍ਰੈਸ ਕਾਨਫਰੰਸਸ ਬਿਕਰਮ ਸਿੰਘ ਮਜੀਠੀਆ ਦੀਆਂ ਹੁੰਦੀਆਂ ਰਹੀਆਂ ਨੇ ਔਰ ਇਹਨਾਂ ਦੇ ਮੱਦੇਨਜ਼ਰ ਹੀ ਬਿਕਰਮ ਸਿੰਘ ਮਜੀਠੀਆ ਡਟ ਕੇ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਰੱਜ ਕੇ punjab ਸਰਕਾਰ ਦੀ ਖਿਲਾਫਤ ਇਹਨਾਂ ਪ੍ਰੈਸ ਕਾਨਫਰੰਸਸ ਵਿੱਚ ਕੀਤੀ ਹੈ, ਪਰ ਲੰਘੇ ਦਿਨ ਸਟੇਜ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੁਬਾਰਾ ਭੜਕਦੇ ਨਜ਼ਰ ਆਏ ਨੇ। ਉਹਨਾਂ ਨੇ ਇਸ ਵਾਰ ਨਿਸ਼ਾਨਾ ਬਣਾਇਆ ਅਰਵਿੰਦ ਕੇਜਰੀਵਾਲ ਨੂੰ ਔਰ ਅਰਵਿੰਦ ਕੇਜਰੀਵਾਲ ਦਾ ਨਾਮ ਲੈ ਕੇ ਉਹਨਾਂ ਦਾ ਐਸਾ ਮਜ਼ਾਕ ਉਡਾਇਆ ਕਿ ਮੌਕੇ ਤੇ ਮੌਜੂਦ ਸਾਰੇ ਲੋਕ ਹੱਸਣ ਲੱਗ ਪਏ। akali dal ਦੇ ਸਮਰਥਕ ਅਤੇ ਉਹਨਾਂ ਦੇ ਸਪੋਰਟਰਸ ਦੇ ਵਿੱਚ ਹਾਸਾ ਪੈ ਗਿਆ। ਪਰ ਅਚਾਨਕ ਇਸ ਤਰ੍ਹਾਂ ਦੀ ਟਿੱਪਣੀ punjab ਸਰਕਾਰ ਤੋਂ ਹਟ ਕੇ ਤੇ ਦਿੱਲੀ ਸਰਕਾਰ ਦੇ ਵੱਲ ਬਿਕਰਮ ਸਿੰਘ ਮਜੀਠੀਆ ਦੀ ਕਿਉਂ ਨਜ਼ਰ ਆਈ? ਆਖਰਕਾਰ ਕਿਉਂ ਅਰਵਿੰਦ ਕੇਜਰੀਵਾਲ ਨੂੰ ਹੁਣ ਨਿਸ਼ਾਨਾ ਬਣਾਉਂਦੇ bikram majithia ਨਜ਼ਰ ਆ ਰਹੇ ਨੇ? ਖੈਰ, ਆਪਣੇ ਉਸ ਬਿਆਨ ਦੇ ਵਿੱਚ ਸਿਰਫ ਅਰਵਿੰਦ ਕੇਜਰੀਵਾਲ ਨਹੀਂ ਸਗੋਂ punjab ਦੀ ਸਾਰੀ ਕੈਬਨਿਟ ਨੂੰ ਹੀ ਘੇਰਦੇ ਨਜ਼ਰ ਆ ਰਹੇ ਸੀ ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਵੀ ਸਾਧੇ ਨੇ। ਖੈਰ, ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਹਾਸਾ ਤਾਂ ਪੂਰਾ ਪਿਆ, ਪਰ ਦੂਜੇ ਪਾਸੇ ਇਸ ਦਾ ਜਵਾਬ ਵੀ ਸੀਐਮ bhagwant mann ਵੱਲੋਂ ਦੇ ਦਿੱਤਾ ਗਿਆ। ਉਸ ਵੇਲੇ ਜਦੋਂ punjab ਬਚਾਓ ਯਾਤਰਾ ਦੇ ਖਿਲਾਫ ਸੀਐਮ bhagwant mann ਡਟ ਕੇ ਬੋਲਦੇ ਨਜ਼ਰ ਆਏ ਨੇ, ਲੋਕਾਂ ਦੇ ਵਿੱਚ shiroani akali dal ਦਾ ਮਜ਼ਾਕ ਉਡਾਉਂਦੇ ਸੀਐਮ bhagwant mann ਨਜ਼ਰ ਆਏ ਨੇ। ਖੈਰ, ਆਪਣੇ ਬਿਆਨ ਦੇ ਵਿੱਚ ਇਹੋ ਜਿਹਾ ਕਿਹੜਾ ਬਿਆਨ ਹੈ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਦੇ ਦਿੱਤਾ ਜਿਸ ਤੋਂ ਬਾਅਦ ਸਟੇਜ ਦੇ ਉੱਤੇ ਦਿੱਤੇ ਬਿਆਨ ਮਗਰੋਂ ਹਾਸਾ ਪੈ ਗਿਆ ਔਰ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰਕੇ ਕਿਸ ਤਰ੍ਹਾਂ ਉਹਨਾਂ ਦਾ ਮਜ਼ਾਕ ਬਣਾਇਆ ਗਿਆ, ਆਓ ਸੁਣਾ ਦਿੰਦੇ।
ਮਗਰ ਪੰਜਾਬੀਆਂ ਨੂੰ ਕਹਿਤਾ ਕਿ ਹੁਣ ਤੁਹਾਨੂੰ ਉਹ ਨਿੱਕੂ ਜਿਹਾ ਦਿੱਲੀਓਂ ਆਉਂਦਾ ਐਡਾ ਜਿਹਾ, ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਆ, ਐਡਾ ਕਾ ਦੱਸਦੇ ਕਿਉਂ ਨਹੀਂ ਫਿਰ ਕਿੱਡਾ ਕਾ? ਉਹ ਆ ਕੇ ਦੱਸਦਾ ਤੁਹਾਨੂੰ ਕਿ punjab ਕਿਵੇਂ ਚੱਲਣਾ।
Subscribe to Oneindia channel and never miss an update.